ਓਹੋ, ਟੱਟੀਆਂ ਨਹੀਂ ਹਟਦੀਆਂ, ਦਸ ਦਿਨ ਹੋ ਗਏ। ਬਾਬੇ ਮੱਘਰ ਤੋਂ ਦਵਾਈ ਲੈ ਕੇ ਆਉਣੀ ਆ ਦੇਸੀ। ਬਾਬਾ, ਪੈਰੀ ਪੈਣੀ ਆ।
ਜਿਉਂਦੀ ਵਸਦੀ ਰਹਿ ਭਾਈ।
ਦਸ ਦਿਨ ਹੋ ਗਏ ਬਾਬਾ, ਮੈਨੂੰ ਤਾਂ ਟੱਟੀਆਂ ਨਹੀਂ ਹਟਦੀਆਂ।
ਅੱਛਾ ਭਾਈ, ਫਿਰ ਤਾਂ ਬਾਹਲੇ ਦਿਨ ਹੋ ਗਏ, ਇੰਨੇ ਚਿਰ ਤਾਂ ਨੁਕਸਾਨ ਹੋ ਜਾਂਦਾ, ਬਾਹਲਾ ਪਾਣੀ ਮੁੱਕ ਜਾਂਦਾ ਹੈ।
ਹਾਂ।
ਅੱਛਾ, ਕੀ ਕੀ ਦਿੱਕਤ ਹੈ?
ਜੋ ਮੈਂ ਖਾਣੀ ਪੀਣੀ ਆ, ਉਦੋਂ ਜ਼ੋਰ ਜਿਹਾ ਪੈਂਦਾ ਹੈ।
ਅੱਛਾ, ਜਦੋਂ ਖਾਣੀ ਪੀਣੀ ਉਦੋਂ ਹੀ ਜ਼ੋਰ ਪੈਂਦਾ ਹੈ?
ਹਾਂ।
ਊਂ ਤਾਂ ਨਹੀਂ ਆਉਂਦੀ?
ਨਾ।
ਜਦੋਂ ਮੰਨ ਲਾ ਜੇ ਪਾਣੀ ਪੀ ਲਿਆ ਤਾਂ ਵੀ ਜ਼ੋਰ ਪੈ ਗਿਆ?
ਹਾਂ।
ਜੇ ਅ, ਰੋਟੀ ਖਾ ਲਈ ਤਾਂ ਵੀ ਜ਼ੋਰ ਪੈ ਗਿਆ?
ਹਾਂ।
ਇਹ ਪੁੱਤ ਫਿਰ ਤੈਨੂੰ ਟੱਟੀਆਂ ਨਹੀਂ ਲੱਗੀਆਂ, ਇਹ ਤਾਂ ਸੰਗਰਹਿਣੀ ਹੋ ਗਈ ਪੁੱਤ।
ਉਹ ਕੀ ਹੁੰਦੀ ਹੈ ਬਾਬਾ?
ਇਹ ਆਂਤੜੀਆਂ 'ਚ ਗੜਬੜ ਬਹਿ ਜਾਂਦੀ ਹੈ, ਜਦੋਂ ਆਪਾਂ ਕੁਝ ਵੀ ਖਾਣੇ ਪੀਣੇ ਆ ਉਦੋਂ ਹੀ ਜ਼ੋਰ ਪੈਂਦਾ ਨਾ।
ਹਾਂ।
ਉਹ ਸੰਗਰਹਿਣੀ ਹੁੰਦੀ ਹੈ, ਟੱਟੀਆਂ ਹੁੰਦੀਆਂ ਐ, ਮੰਨ ਲਾ ਕਦੋਂ ਵੀ ਆ ਸਕਦੀ ਹੈ ਟੱਟੀ।
ਠੀਕ ਹੈ।
ਠੀਕ ਹੈ।
ਬਾਬਾ।
ਹਾਂ, ਇਹ ਹੁਣ ਤੈਨੂੰ ਆਹ ਦੱਸਦਾ ਮੈਂ ਨੁਸਖਾ, ਪੰਦਰਾਂ ਦਿਨ ਵਰਤ ਲਈ।
ਹਾਂ।
ਠੀਕ ਹੈ, ਇਹ ਪ੍ਰੋਬਲਮ ਜੜੋਂ ਖਤਮ ਹੋ ਜੂ। ਨਹੀਂ ਕਿੰਨੀਆਂ ਦਵਾਈਆਂ ਮਰਜ਼ੀ ਲਈ ਚੱਲੀ, ਹਟਦੀ ਨਹੀਂ ਇਹ।
ਚੰਗਾ।
ਠੀਕ ਹੈ, ਆਪਾਂ ਕੀ ਕਰਨਾ ਰੋਜ਼ ਦਾ ਦੱਸਦਾ, ਇੱਕ ਚੁਟਕੀ ਤਾਂ ਕਾਲੇ ਨਮਕ ਦੀ ਲੈ ਲੈਣੀ ਹੈ।
ਹਾਂ।
ਕਾਲੇ ਨੂਣ ਦੀ ਰੋਜ਼ ਦੀ, ਠੀਕ ਹੈ?
ਹਾਂ।
ਤੇ ਇੱਕ ਚੁਟਕੀ ਲੈਣੀ ਹੈ ਤੂੰ ਕਾਲੀਆਂ ਮਿਰਚਾਂ ਦੀ।
ਹਾਂ।
ਠੀਕ ਹੈ, ਤੇ ਇੱਕ ਚੁਟਕੀ ਲੈਣੀ ਹੈ ਹਿੰਗ ਦੀ।
ਠੀਕ ਹੈ ਬਾਬਾ।
ਹਾਂ, ਤੇ ਇਹਨਾਂ ਨੂੰ ਤਿੰਨੇ ਚੁਟਕੀਆਂ ਨੂੰ ਮਿਲਾ ਕੇ ਆਪਣਾ ਅੱਧ ਰਿੜਕਿਆ ਹੁੰਦਾ ਨਾ, ਜਿਹੜਾ ਆਪਾਂ ਤੜਕੇ ਰਿੜਕਦੇ ਹੁੰਦੇ ਆ, ਅੱਧ ਰਿੜਕਿਆ ਹੁੰਦਾ ਹੈ, ਹਨਾ, ਅਹ ਹਲੇ ਲੱਸੀ ਵੀ ਨਾ ਬਣੀ ਹੋਵੇ, ਘਿਓ ਵੀ ਨਾ ਆਇਆ ਹੋਵੇ, ਹਨਾ, ਮਧਾਣੀ ਚਲਾਈ ਹੋਵੇ ਦੋ ਤਿੰਨ ਵਾਰੀ।
ਹਾਂ।
ਹਨਾ, ਉਹਨੂੰ ਅੱਧ ਰਿੜਕਿਆ ਹੁੰਦੇ ਆ, ਉਹਦਾ ਇੱਕ ਗਲਾਸ ਲੈ ਕੇ, ਠੀਕ ਹੈ, ਤੇ ਤੜਕੇ ਤੇ ਆਥਣੇ ਦੋ ਟਾਈਮ ਤੜਕੇ।
ਹਾਂ।